ਬੰਦਾ ਪਾਰਟੀ ਮੀਟਿੰਗ 'ਚ ਗਿਆ ਹੁੰਦਾ, ਉਹ ਸ਼ਾਇਦ ਕਾਂਗਰਸੀ ਹੁੰਦਾ, ਘਰੇ ਆਉਂਦਾ ਨੂੰ ਅਕਾਲੀ ਹੋ ਜਾਂਦਾ। ਵੀ ਉਹਦੇ ਲੀਡਰ ਦਾ ਨਹੀਂ ਪਤਾ ਹੁੰਦਾ ਨੇ ਅੱਜ ਸ਼ਾਮ ਨੂੰ ਚੰਡੀਗੜ੍ਹ ਜਾ ਕੇ ਜੁਆਇਨਿੰਗ ਕਰ ਲੈਣੀ ਹੈ। ਵੀ ਪੁਰਾਣੇ ਅਕਾਲੀ ਦਲ ਨੇ ਜਦੋਂ ਸੰਘਰਸ਼ ਬਹੁਤ ਲੜਿਆ ਹੈਗਾ, ਉਦੋਂ ਵੇਖ ਲਓ ਕਿਹੜੇ ਲੀਡਰ ਬਦਲ ਗਏ ਸੀ, ਕਿਹੜੇ ਕਾਂਗਰਸੀ ਆਵੜੇ ਸੀ, ਨਹੀਂ ਗਏ। 99% ਮੈਂ ਕਹੂੰਗਾ 98% ਲੀਡਰ ਸੀ ਜਿਹੜੇ ਉਹ ਕੱਟੜ ਰਹੇ, ਠੀਕ ਹੈ ਨਾ। ਕੱਟੜਤਾ ਜਿਹੜੀ ਸੀ ਨਾ ਉਹਦੀ ਪਾਰਟੀ ਦੇ ਪ੍ਰਤੀ ਜਿਹੜੀ ਭਾਵਨਾ ਸੀ ਉਹ ਘਟਦੀ ਜਾ ਰਹੀ ਹੈ। ਅਕਾਲੀ ਦਲ ਦੇ ਵਿੱਚ ਜਿਹੜਾ ਬੰਦਾ ਅਕਾਲੀ ਦਲ ਨੇ ਅੱਗੇ ਕਰਤਾ ਹਲਕੇ ਦਾ, ਉਹੀ ਰਹਿੰਦਾ। ਕੋਈ ਦੂਜੇ ਬੰਦੇ ਦੇ ਮਨ 'ਚ ਖਿਆਲ ਵੀ ਨਹੀਂ ਆਉਂਦਾ ਐਮਐਲਏ ਬਣਨ ਦਾ। ਆ ਕਾਂਗਰਸ ਦਾ ਵੇਖ ਲਓ ਬਾਈ ਜੀ, ਮੇਰੇ ਹਿਸਾਬ ਨਾਲ ਚੀਫ ਮਿਨਿਸਟਰ 6-7 ਤੁਰੇ ਫਿਰਦੇ ਆ। ਅਕਾਲੀ ਦਲ ਦੇ ਵਿੱਚ ਇਸ ਚੀਜ਼ ਦਾ ਡਿਸਪਲਿਨ ਅੱਜ ਵੀ ਹੈਗਾ, ਇਹ ਬੀਜੇਪੀ ਦੇ ਵਿੱਚ ਵੀ ਹੈਗਾ, ਪਰ ਇਸ ਚੀਜ਼ ਦੇ ਵਿੱਚ aam aadmi party ਤੇ ਕਾਂਗਰਸ ਬਹੁਤ ਪਿੱਛੇ ਆ। ਪੰਜਾਬ ਦੀ ਜਿਹੜੀ ਰਾਜਨੀਤੀ ਬਾਈ ਜੀ ਹੁਣ ਕਹਿੰਦੇ ਇੱਕ ਖਿਚੜੀ ਜਿਵੇਂ ਬਣ ਜਾਂਦੀ ਹੈ ਨਾ, ਜਿੱਥੇ ਸਮਝ ਨਹੀਂ ਆਉਂਦਾ ਵੀ ਇਹਦੇ ਵਿੱਚ ਹੈ ਕੀ। ਨਾ ਤਾਂ ਕੋਈ ਵਿਜ਼ਨ ਨਜ਼ਰ ਆ ਰਿਹਾ ਹੈ ਤੇ ਨਾ ਕੋਈ ਭਵਿੱਖ ਨਜ਼ਰ ਆ ਰਿਹਾ ਹੈ। ਸਟੇਜਾਂ ਤੇ ਖੁੱਲ੍ਹੇਆਮ ਐਸੇ ਵਾਅਦੇ ਕਰ ਦਿੱਤੇ ਬਾਈ ਜੀ ਜਿਹੜੇ ਨਾ ਪੂਰੇ ਹੋਣ ਵਾਲੇ ਸੀਗੇ। ਮੁਫਤ ਤੁਹਾਨੂੰ ਆਹ ਦੇ ਦਾਂਗੇ, ਮੁਫਤ ਉਹ ਦੇ ਦਾਂਗੇ, ਠੀਕ ਹੈ, ਜਾਂ ਬਿਜਲੀ ਮੁਫਤ ਵਧਾ ਦਾਂਗੇ ਜਾਂ ਸਫ਼ਰ ਮੁਫਤ ਕਰ ਦਾਂਗੇ, ਇਹਨਾਂ ਚੀਜ਼ਾਂ ਦੇ ਖਰਚਾ ਤਾਂ ਕਿ ਜਨਤਾ ਜਿਹੜੀ ਹੈਗੀ ਹੈ ਇਹ ਖੁਸ਼ ਹੋ ਕੇ ਉਹਨਾਂ ਰਾਜਨੀਤਿਕ ਪਾਰਟੀਆਂ ਨੂੰ ਵੋਟ ਪਾਵੇ। ਪਰੰਤੂ ਇਹਦਾ ਹੋਇਆ ਕਿ ਬਿਲਕੁਲ ਉਲਟ ਹੋਇਆ। ਪਬਲਿਕ ਹੈਗੀ ਹੈ ਇਹ ਬਹੁਤ ਲੰਮੇ ਸਮੇਂ ਲਈ ਮੁਫਤ ਦੇ ਆਧਾਰ ਤੇ ਵੋਟਾਂ ਨਹੀਂ ਪਾਉਂਦੀ, ਇਸ ਚੀਜ਼ ਸਿੱਧ ਹੋ ਚੁੱਕੀ ਹੈ। ਅਸੀਂ 2 ਸਾਲਾਂ 'ਚੋਂ ਸਭ ਕੁਝ ਕਰਕੇ ਦਿਖਾਤਾ ਜੋ ਪੁਰਾਣੀਆਂ ਰਾਜਨੀਤਿਕ ਪਾਰਟੀਆਂ ਕਰਦੀਆਂ ਸੀ। ਕਰਜ਼ਾ ਚੱਕਣਾ ਤਾਂ ਕੋਈ ਮਾੜੀ ਗੱਲ ਨਹੀਂ, ਮੈਂ ਤਾਂ ਕਹਿੰਦਾ ਕਰਜ਼ਾ ਜੇ ਸਟੇਟ ਨੇ ਚੱਕਿਆ ਕੋਈ ਮਾੜੀ ਗੱਲ ਨਹੀਂ, ਪਰੰਤੂ ਕਰਜ਼ਾ ਚੱਕ ਕੇ ਲਾਇਆ ਕਿੱਥੇ? ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੇ ਲਈ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਆਪਦੇ ਦਮ ਤੇ ਕੀਤੇ ਸੀ, ਪਰ ਪੂਰੇ ਕੀਤੇ ਸਰਕਾਰ ਦੇ ਲੋਕਾਂ ਦੇ ਪੈਸੇ ਨਾਲ। ਵੀ ਜਿਹੜਾ ਟਿੱਪਰ ਉਹ 25-30 ਹਜ਼ਾਰ ਦਾ ਕਿਉਂ ਮਿਲ ਰਿਹਾ, 32,000 ਦਾ ਕਿਉਂ ਮਿਲ ਰਿਹਾ, ਜਾਂ ਟਰਾਲਾ ਰੇਤੇ ਦਾ ਉਹਨੇ ਦਾ ਹੀ ਕਿਉਂ ਮਿਲ ਰਿਹਾ? ਜਿਹੜਾ ਤਾਂ ਸਰਪੰਚ ਬਾਈ ਜੀ ਐਮਐਲਏ ਦੇ ਨੇੜੇ ਹੈ, ਉਹਦੀ ਤਾਂ ਘਰੇ ਬੈਠੇ ਦੇ ਕੰਮ ਹੋ ਜਾਣਗੇ। ਜੇ ਤੁਸੀਂ ਐਮਐਲਏ ਦੇ ਨੇੜੇ ਹੈ ਨਹੀਂ ਜਾਂ ਨਾਲ ਹੈ ਨਹੀਂਗੇ ਤਾਂ ਤੁਹਾਡੇ ਲਈ ਅਨੇਕਾਂ ਅੜਚਨਾਂ ਪੈਦਾ ਕੀਤੀਆਂ ਜਾਣਗੀਆਂ।
ਨੇੜੇ ਦਾ ਮਤਲਬ ਤੁਹਾਡਾ ਕੀ ਮਤਲਬ ਹੈ ਵੀ ਨੇੜੇ ਕਿੰਨਾ ਕੁ, ਕੁਰਸੀ ਦੇ ਨਾਲ ਨੇੜੇ ਬਹਿਣਾ ਕਿ ਹੋਰ ਤਰ੍ਹਾਂ ਨੇੜੇ?
ਕੁਰਸੀ ਚੱਕਣ ਵਾਲਾ ਹੋਵੇ ਜੀ, ਮਤਲਬ ਕਿ ਜਦੋਂ ਉਹ ਕਹਿਣਗੇ ਕੁਰਸੀ ਲਾ ਦੇ, ਕੁਰਸੀ ਲਾ ਦੇ, ਜੇ ਕੁਰਸੀ ਕਹਿਣਗੇ ਚੱਕ ਲਾ ਤਾਂ ਚੱਕ ਲੈ। ਵੀ ਉਹ ਕਹਿਣਗੇ 50 ਬੰਦਿਆਂ ਦਾ ਇਕੱਠ ਕਰਨਾ ਤਾਂ ਉਹ ਇਕੱਠ ਕਰਦੇ, ਉਹ ਕਹਿਣਗੇ ਦੋ ਗੱਡੀਆਂ ਭਰ ਕੇ ਘੱਲਦੇ ਬੰਦਿਆਂ ਦੀਆਂ ਤਾਂ ਉਹ ਘੱਲਦੇ।
ਤੁਹਾਡਾ ਦਿਲ ਕਰਦਾ ਕਿ ਫਲਾਣੇ ਦੀ ਚੜ੍ਹਤ ਅੱਜ ਮੈਂ ਉੱਧਰ ਹੋ ਜਾ, ਕੱਲ੍ਹ ਨੂੰ ਉੱਧਰ ਹੋਊਗੀ ਚੜ੍ਹਤ, ਉੱਧਰ ਹੋ ਜਾਊਗਾ? ਪੰਜਾਬ ਦੀ ਸਿਆਸਤ ਆਏ ਦਿਨ ਦਿਲਚਸਪ ਹੁੰਦੀ ਹੈ, ਖਾਸ ਕਰਕੇ ਜਦੋਂ ਚੋਣਾਂ ਦੇ ਦਿਨ ਹੁੰਦੇ ਹੈ ਤੇ ਕਈ ਗਤੀਵਿਧੀਆਂ ਦੇਖਦੀਆਂ ਐਸੀਆਂ ਜਾਂਦੀਆਂ ਨੇ ਜਿਸ ਨੂੰ ਦੇਖ ਕੇ ਲੋਕੀ ਹੈਰਾਨ ਹੁੰਦੇ ਆ ਕਿ ਇਹ ਲੀਡਰ ਜਿਸ ਤੋਂ ਸਾਨੂੰ ਇਹ ਉਮੀਦ ਨਹੀਂ ਸੀ, ਪਰ ਇਹਨੇ ਇਹ ਕਿਵੇਂ ਕਰ ਦਿੱਤਾ। ਪਰ ਕਈ ਉਮੀਦਾਂ ਤੇ ਖਰੇ ਵੀ ਉਤਰਦੇ ਆ। ਪਰ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਖਾਸ ਕਰਕੇ ਨੌਜਵਾਨ ਕੀ ਸੋਚਦੇ ਆ, ਜਿਹੜੇ ਸੁਪਨੇ ਵੀ ਲੈਂਦੇ ਆ ਕਿ ਹੋ ਸਕਦਾ ਸਾਡੇ ਹੱਥ 'ਚ ਵੀ ਕੱਲ੍ਹ ਨੂੰ ਵਾਗਡੋਰ ਹੋਵੇ, ਅਸੀਂ ਕਿਸ ਪਾਸੇ ਨੂੰ ਲੈ ਕੇ ਜਾਣਾ ਪੰਜਾਬ ਨੂੰ। ਇੱਕ ਨੌਜਵਾਨ ਸਰਪੰਚ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਰੱਤਾ ਖੇੜਾ ਪੰਜਾਬ ਸਿੰਘ ਵਾਲਾ ਪਿੰਡ ਦੀ ਸਰਪੰਚੀ ਕਰਨ ਵਾਲਾ rajdeep singh sandhu, ਉਹ ਸਾਡੇ ਨਾਲ ਨੇ। ਉਹ ਕੀ ਸੋਚਦੇ ਆ ਮੌਜੂਦਾ ਸਥਿਤੀ ਦੇ ਉੱਤੇ, ਪੋਲਿਟਿਕਸ ਦੇ ਉੱਤੇ, ਇਹ ਸਾਰੀ ਗੱਲਬਾਤ ਅਸੀਂ ਕਰਾਂਗੇ। ਬਾਈ ਜੀ, ਤੁਸੀਂ ਸਰਪੰਚੀ ਕਰਦਿਆਂ ਕਰਦਿਆਂ ਬਹੁਤ ਸਾਰੀਆਂ ਐਸੀਆਂ ਵੀਡੀਓ ਲੀਡਰਾਂ ਦੇ ਬਾਰੇ ਵੀ ਪਾ ਦਿੰਦੇ ਹੋ ਜਿਹੜੀਆਂ ਦੇ ਉੱਤੇ ਕੋਈ ਟਿੱਪਣੀ ਕਰਦੇ ਹੋ, ਆਪਣੀ ਸਮਝ ਦੇ ਮੁਤਾਬਕ ਕੋਈ ਨਾ ਕੋਈ ਗੱਲ ਕਰਦੇ ਰਹਿੰਦੇ ਹੋ।
ਅੱਜ ਦੀ ਘੜੀ ਦੇ ਵਿੱਚ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਜਿਵੇਂ ਛੜੱਪੇ ਮਾਰ ਸਿਆਸਤ ਚੱਲ ਰਹੀ ਹੈ, ਇਹਨੂੰ ਜਦੋਂ ਦੇਖਦੇ ਹੋ ਤਾਂ ਕੀ ਮਹਿਸੂਸ ਕਰਦੇ ਹੋ?
ਪੰਜਾਬ ਦੀ ਜਿਹੜੀ ਰਾਜਨੀਤੀ ਬਾਈ ਜੀ, ਹੁਣ ਕਹਿੰਦੇ ਇੱਕ ਖਿਚੜੀ ਜਿਵੇਂ ਬਣ ਜਾਂਦੀ ਹੈ ਨਾ, ਜਿੱਥੇ ਸਮਝ ਨਹੀਂ ਆਉਂਦਾ ਵੀ ਇਹਦੇ ਵਿੱਚ ਹੈ ਕੀ। ਅੱਜ ਦੇ ਹਾਲਾਤ ਪੰਜਾਬ ਦੀ ਰਾਜਨੀਤੀ ਦੇ ਉਹ ਬਣੇ ਪਏ ਆ ਵੀ ਨਾ ਤਾਂ ਕੋਈ ਵਿਜ਼ਨ ਨਜ਼ਰ ਆ ਰਿਹਾ ਹੈ ਅਤੇ ਨਾ ਕੋਈ ਭਵਿੱਖ ਨਜ਼ਰ ਆ ਰਿਹਾ ਹੈ। ਅਤੇ ਜਿਹੜਾ ਕੋਈ ਇਹ ਸੋਚਦਾ ਵੀ ਹੈ ਕਿ ਮੈਂ ਕਿਹਦੇ ਨਾਲ ਜੁੜਾਂ ਜਾਂ ਕਿਹੜੀ ਰਾਜਨੀਤਿਕ ਪਾਰਟੀ ਦੀ ਆਈਡੀਓਲੋਜੀ ਨੂੰ ਫੋਲੋ ਕਰਾਂ, ਉਹ ਵੀ ਇਸ ਚੀਜ਼ ਦੇ ਵਿੱਚ ਅੱਜ ਦੀ ਡੇਟ 'ਚ ਕਨਫਿਊਜ਼ਡ ਹੈ ਅਤੇ ਉਹਨੂੰ ਲੱਗਦਾ ਕਿ ਉਹ ਨਿਸ਼ਚਿਤ ਤੌਰ 'ਤੇ ਯਕੀਨ ਕਰਕੇ ਧੋਖਾ ਹੀ ਖਾਊਗਾ। ਕਿਉਂਕਿ ਪਿਛਲੇ 25, 20, 25, 30 ਸਾਲ ਤੋਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਸੱਤਾ ਦੇ ਵਿੱਚ ਆਈਆਂ, ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਪੰਜਾਬ ਦੀ ਵਾਗਡੋਰ ਸੰਭਾਲੀ, ਚੋਣਾਂ ਜਿੱਤੀਆਂ, ਲੋਕਾਂ ਨੇ ਕਿਤੇ ਨਾ ਕਿਤੇ ਯਕੀਨ ਕੀਤਾ, ਉਹਨਾਂ ਨੇ ਸਟੇਜਾਂ 'ਤੇ ਚੜ੍ਹ ਕੇ, ਸਟੇਜਾਂ 'ਤੇ ਖੁੱਲ੍ਹੇਆਮ ਐਸੇ ਵਾਅਦੇ ਕਰ ਦਿੱਤੇ ਬਾਈ ਜੀ ਜਿਹੜੇ ਨਾ ਪੂਰੇ ਹੋਣ ਵਾਲੇ ਸੀਗੇ। ਨਾ ਪੂਰੇ ਹੋਣ ਵਾਲੇ ਮੈਂ ਇਸ ਢੰਗ ਨਾਲ ਕਹਿਣਾ ਕਿਉਂਕਿ ਉਹ ਜਿਹੜੇ ਵਾਅਦੇ ਸੀਗੇ ਉਹ ਪੰਜਾਬ ਦੀ ਵਿੱਤੀ ਜਿਹੜੀ ਇਕੋਨਮੀ ਹੈਗੀ ਹੈ, ਜਿਹੜਾ ਵਿੱਤੀ ਹਾਲਾਤਾਂ ਨੂੰ ਉਹ ਸਪੋਰਟ ਨਹੀਂ ਸੀ ਕਰਦੇ। ਪਰ ਸਿਰਫ ਬਾਅਦ 'ਚ ਉਹਨਾਂ ਰਾਜਨੀਤਿਕ ਪਾਰਟੀਆਂ ਨੇ ਆਪਦੀ ਜਿੱਦ ਪੁਗਾਉਣ ਦੇ ਮਾਰਿਆਂ ਉਹਨਾਂ ਵਾਅਦਿਆਂ ਨੂੰ ਧੱਕੇ ਨਾਲ ਪੂਰਾ ਕੀਤਾ, ਵੀ ਬੇਸ਼ੱਕ ਉਹ ਪੰਜਾਬ ਸਟੇਟ ਨੇ ਕਰਜ਼ੇ ਲੈ ਕੇ ਕੀਤਾ ਹੋਵੇ ਜਾਂ ਫਿਰ ਉਹਨਾਂ ਨੇ ਜਿਹੜੇ ਆਪਦੇ ਇਨਫਰਾਸਟਰਕਚਰ 'ਤੇ ਖਰਚਣ ਵਾਲੇ ਪੈਸੇ ਸੀ ਉਹਨਾਂ ਪੈਸਿਆਂ ਨੂੰ ਇੱਧਰ ਉੱਧਰ ਉਹਨਾਂ ਫਾਲਤੂ ਵਾਅਦਿਆਂ 'ਤੇ ਵੀ ਜਿਹੜੇ ਮੁਫਤ ਤੁਹਾਨੂੰ ਆਹ ਦੇ ਦਾਂਗੇ, ਮੁਫਤ ਉਹ ਦੇ ਦਾਂਗੇ, ਠੀਕ ਹੈ, ਜਾਂ ਬਿਜਲੀ ਮੁਫਤ ਵਧਾ ਦਾਂਗੇ ਜਾਂ ਸਫ਼ਰ ਮੁਫਤ ਕਰ ਦਾਂਗੇ, ਇਹਨਾਂ ਚੀਜ਼ਾਂ 'ਤੇ ਖਰਚਿਆ ਤਾਂ ਕਿ ਜਨਤਾ ਜਿਹੜੀ ਹੈਗੀ ਹੈ ਇਹ ਖੁਸ਼ ਹੋ ਕੇ ਉਹਨਾਂ ਰਾਜਨੀਤਿਕ ਪਾਰਟੀਆਂ ਨੂੰ ਵੋਟ ਪਾਵੇ। ਪਰੰਤੂ ਇਹਦਾ ਹੋਇਆ ਕਿ ਬਿਲਕੁਲ ਉਲਟ ਹੋਇਆ। ਕੋਈ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਕਲਚਰ ਸ਼ੁਰੂ ਕੀਤਾ, ਅੱਜ ਦੀ ਡੇਟ 'ਚ ਉਹ ਪੰਜਾਬ ਦੀ ਰਾਜਨੀਤੀ ਦੇ ਵਿੱਚ ਕਿੱਥੇ ਖੜ੍ਹੀਆਂ? ਅੱਜ ਦੀ ਡੇਟ 'ਚ ਉਹ ਆਪਣਾ ਲੀਡਰ ਆਫ ਆਪੋਜੀਸ਼ਨ ਵੀ ਨਹੀਂ ਰਹਿ ਗਏ, ਆਪੋਜੀਸ਼ਨ ਪਾਰਟੀ ਵੀ ਨਹੀਂ ਰਹਿ ਗਈ। ਅਕਾਲੀ ਦਲ ਦੀ 1997 ਦੇ ਵਿੱਚ ਉਹਨਾਂ ਨੇ ਚਲੋ ਜਦੋਂ ਮੁਫਤ ਬਿਜਲੀ ਦਾ ਐਲਾਨ ਕੀਤਾ ਜਾਂ ਉਸ ਤੋਂ ਉਦੋਂ ਉਹਨਾਂ ਨੇ ਸ਼ੁਰੂਆਤ ਕੀਤੀ, ਉਸ ਤੋਂ ਬਾਅਦ ਕੈਪਟਨ ਸਾਹਿਬ ਨੇ ਆ ਕੇ ਉਸ ਚੀਜ਼ ਨੂੰ ਵਧਾਇਆ, ਫਿਰ ਅਕਾਲੀ ਦਲ ਆਇਆ 10 ਸਾਲ, ਫਿਰ ਕੈਪਟਨ ਸਾਹਿਬ ਆਏ, ਤਾਂ ਇਹ ਮੁਫਤ ਦਾ ਕਲਚਰ ਜਿਹੜਾ ਵੱਧਦਾ ਗਿਆ। ਪਰੰਤੂ ਜਿਹੜੇ ਪਬਲਿਕ ਹੈਗੀ ਹੈ ਇਹ ਬਹੁਤ ਲੰਮੇ ਸਮੇਂ ਲਈ ਮੁਫਤ ਦੇ ਆਧਾਰ 'ਤੇ ਵੋਟਾਂ ਨਹੀਂ ਪਾਉਂਦੀ, ਇਸ ਚੀਜ਼ ਸਿੱਧ ਹੋ ਚੁੱਕੀ ਹੈ। ਹੁਣ ਬਾਈ ਜੀ ਅਫਸੋਸ ਇਹ ਹੈ ਕਿ ਜਿਹੜੀ ਮੌਜੂਦਾ ਸਾਡੀ ਪੰਜਾਬ ਦੇ ਵਿੱਚ aam aadmi party ਹੈ, ਇਹ ਸੱਤਾ ਦੇ ਵਿੱਚ ਆਈ ਅਤੇ ਕਿਤੇ ਨਾ ਕਿਤੇ ਇੱਕ ਪਬਲਿਕ ਦੇ ਵਿੱਚ ਨਾ ਮਨ 'ਚ ਬਹੁਤ ਉਮੀਦ ਸੀ ਕਿ ਸ਼ਾਇਦ ਇਹ ਇੱਕ ਐਸੇ ਢੰਗ ਦੀ ਰਾਜਨੀਤੀ ਲੈ ਕੇ ਆਉਣਗੇ, ਐਸੇ ਢੰਗ ਦੀ ਪੋਲੀਟਿਕਸ ਕਰਨਗੇ ਜਿਹੜੀ ਮਿਸਾਲ ਬਣ ਜੂਗੀ, ਵੀ ਇੱਕ ਰੈਵੋਲਿਊਸ਼ਨ ਬਣੂਗੀ ਪੰਜਾਬ ਦੇ ਵਿੱਚ ਕਿ ਪੰਜਾਬ ਇੱਕ ਕਰਜ਼ੇ ਦੇ ਜਾਲ ਦੇ ਵਿੱਚ ਜੋ ਫਸਿਆ ਹੋਇਆ ਹੈ, ਇਹ ਪਾਰਟੀ ਉਸ ਨੂੰ ਉਸ 'ਚੋਂ ਕੱਢਣ ਲਈ ਕੰਮ ਕਰੂਗੀ। ਅਤੇ ਇਹ ਸੋਚੇ ਬਗੈਰ ਕਿ ਅਸੀਂ ਅਗਾਂਹ ਨੂੰ ਸੱਤਾ ਦੇ ਵਿੱਚ ਆਉਣਾ ਜਾਂ ਨਹੀਂ ਆਉਣਾ। ਜਿਹੜੇ MLAs ਸਾਡੇ ਹਲਕਿਆਂ ਦੇ ਵਿੱਚ ਚੁਣੇ ਗਏ ਆਮ ਆਦਮੀ ਪਾਰਟੀ 'ਚ, ਬੜੇ ਆਮ ਘਰਾਂ ਦੇ ਮੁੰਡੇ ਸੀ, ਕੋਈ ਬਹੁਤ ਕਿਸੇ ਨੇ ਸੋਚਿਆ ਨਹੀਂ ਸੀ ਕਦੇ ਅਸੀਂ MLA ਬਣ ਜਾਵਾਂਗੇ। ਬਹੁਤ ਅਨੇਕ ਐਸੇ ਐਗਜ਼ਾਮਪਲ ਵੀ ਹੈਗੇ ਆ।
ਲੋਕਾਂ ਨੂੰ ਇਹ ਸੀਗਾ ਵੀ ਇਹ ਯਾਰ ਸਾਡੀ ਆਵਾਜ਼ ਵਿਧਾਨ ਸਭਾ 'ਚ ਜਾ ਕੇ ਬੰਦਾ ਜ਼ਰੂਰ ਰੱਖੂਗਾ, ਖੁੱਲ੍ਹ ਕੇ ਬੋਲੂਗਾ, ਇਹਨੂੰ ਕੋਈ ਮੰਤਰੀ ਬਣਨ ਦਾ ਲਾਲਚ ਨਹੀਂ ਹੋਊਗਾ, ਇਹਨੂੰ ਕੋਈ ਪੋਲੀਟੀਕਲ ਸਟਾਰਡਮ ਦਾ ਲਾਲਚ ਨਹੀਂ ਹੋਊਗਾ ਕਿ ਮੇਰੇ ਅੱਗੇ ਕੋਈ ਲਾਲ ਬੱਤੀ ਵਾਲੀਆਂ ਗੱਡੀਆਂ ਚੱਲਣ। ਵੀ ਲੋਕਾਂ ਨੂੰ ਕਿਤੇ ਨਾ ਕਿਤੇ ਭਾਵਨਾ ਸੀ ਤੇ ਪਰ ਉਹ ਆ ਪਿਛਲੇ ਸਮੇਂ 'ਚ ਜਿੰਨਾ ਚਿਰ ਤੋਂ ਸਰਕਾਰ ਬਣੀ ਹੈ, ਉਸ 'ਚ ਇਹ ਕੋਸ਼ਿਸ਼ ਬਹੁਤ ਕਰ ਰਹੇ ਹੋਣਗੇ ਆਪਦੇ ਲੈਵਲ 'ਤੇ, ਪਰ ਇਹ ਵੀ ਅਕਾਲੀ ਦਲ ਤੇ ਕਾਂਗਰਸ ਵਾਲੀ ਰਾਜਨੀਤੀ ਦੇ ਵਿੱਚ ਹੀ ਉਸੇ ਉਸੇ ਢੰਗ ਨਾਲ ਚੱਲ ਰਿਹਾ।
ਤੁਹਾਨੂੰ ਕਿਉਂ ਲੱਗਦਾ ਹੈ? ਕਿਉਂਕਿ ਇਹ ਤਾਂ ਅੱਜ ਵੀ ਦਾਅਵਾ ਕਰਦੇ ਆ ਕਿ ਬਦਲਾਅ ਸ਼ਬਦ ਹੀ ਅਸੀਂ ਲੈ ਕੇ ਆਏ ਹਾਂ ਤੇ ਉਹਨੂੰ ਇੰਪਲੀਮੈਂਟ ਵੀ ਕਰਕੇ ਅਸੀਂ ਦਿਖਾਉਣਾ ਹੈ ਪੰਜਾਬ ਦੇ ਅੰਦਰ। ਹਾਲੇ ਤਾਂ ਹੋਈ 24 ਮਹੀਨੇ ਆ, 3 ਸਾਲ ਬਾਕੀ ਹੈ। ਤੁਹਾਨੂੰ ਕਿਉਂ ਲੱਗਦਾ ਕਿ ਪੁਰਾਣਿਆਂ ਵਾਂਗ ਹੈ ਅੱਜ ਵਾਲੇ ਵੀ?
ਪੁਰਾਣਿਆਂ ਵਾਂਗ ਇਸ ਕਰਕੇ ਹੈ ਵੀਰ ਜੀ ਵੀ ਵੱਡੇ ਬਾਈ, ਮੈਂ ਤਾਂ ਕਹਿਣਾ ਵੀ ਕਿਉਂਕਿ ਵੇਖੋ, ਪਹਿਲਾਂ ਆਪਾਂ ਰੌਲਾ ਪਾਉਂਦੇ ਸੀ ਕਿ ਇਹ ਪੁਰਾਣੀਆਂ ਸਰਕਾਰ ਐਡਵਰਟਾਈਜ਼ਮੈਂਟ 'ਤੇ ਬਹੁਤ ਖਰਚਾ ਕਰਦੀਆਂ, ਹਵਾਈ ਸਫ਼ਰ 'ਤੇ ਬਹੁਤ ਖਰਚਾ ਕਰਦੀਆਂ, ਠੀਕ ਹੈ ਨਾ, ਪੋਲੀਟੀਕਲ ਰੈਲੀਜ਼ 'ਤੇ ਬਹੁਤ ਖਰਚਾ ਕਰਦੀਆਂ, ਸਰਕਾਰੀ ਬੱਸਾਂ ਦੀ ਵਰਤੋਂ ਕਰਦੀਆਂ। ਅਸੀਂ 2 ਸਾਲਾਂ 'ਚੋਂ ਸਭ ਕੁਝ ਕਰਕੇ ਦਿਖਾਤਾ ਜੋ ਪੁਰਾਣੀਆਂ ਰਾਜਨੀਤਿਕ ਪਾਰਟੀਆਂ ਕਰਦੀਆਂ ਸੀ। ਅਸੀਂ ਕੁਛ ਵੀ ਵੱਖਰੇ ਢੰਗ ਦਾ ਨਹੀਂ ਕਰਕੇ ਦਿਖਾ ਸਕੇ ਵੀ ਜੋ ਉਹ ਨਹੀਂ ਕਰਦੀਆਂ ਸੀ। ਮੈਂ ਕਹਿੰਦਾ ਹਜੇ ਵੀ ਦੇਰ ਨਹੀਂ ਹੋਈ, ਹਜੇ ਵੀ ਸਮਾਂ ਹੈ, 3 ਸਾਲ ਹਜੇ ਹੈਗੇ ਨੇ। ਵੀ ਅੱਜ ਦੇ ਡੇਟ 'ਚ ਜੋ ਪੰਜਾਬ ਦੇ ਹਾਲਾਤ ਹੈ, ਅਗਰ 3 ਲੱਖ ਕਰੋੜ ਦੇ ਕਰੀਬ ਸਟੇਟ 'ਤੇ ਕਰਜ਼ਾ ਹੈ, ਉਹ ਕਰਜ਼ੇ ਦਾ ਜ਼ਿੰਮੇਦਾਰ ਮੈਂ aam aadmi party ਨੂੰ ਨਹੀਂ ਕਹਿੰਦਾ, ਉਹ ਪੁਰਾਣੀਆਂ ਪਾਰਟੀਆਂ ਦੇ ਲਏ ਹੋਏ ਕਰਜ਼ੇ ਹੈ ਜੋ ਇਹਨਾਂ ਦੇ ਅੱਗੇ ਆ ਗਏ ਹੈ। ਪਰੰਤੂ ਜੇ ਅਸੀਂ ਉਸ ਕਰਜ਼ੇ 'ਚੋਂ 10,000 ਕਰੋੜ ਵੀ ਲਾਹੁਣ ਵਾਲੇ ਪਾਸੇ ਹੋ ਜਾਂਦੇ ਨਾ ਤੇ ਵਧਾਉਣ ਵਾਲੇ ਪਾਸੇ ਨਾ ਹੁੰਦੇ, ਆਪਾਂ ਇਹ ਸੋਚਣਾ ਸੀ ਯਾਰ ਇਹ ਪਾਰਟੀ ਨੇ ਸਹੀ ਦਿਸ਼ਾ ਫੜ ਲਈ ਹੈ। ਪਰੰਤੂ ਅਸੀਂ ਦਿਸ਼ਾ ਸਹੀ ਨਹੀਂ ਫੜੀ। ਅਸੀਂ ਟ੍ਰੈਡੀਸ਼ਨਲ ਪੋਲਿਟਿਕਸ ਜਿਹੜੀ ਪੰਜਾਬ ਦੀ ਇਕੋਨਮੀ ਦਾ ਨੁਕਸਾਨ ਕਰ ਰਹੀ ਹੈ, ਅਸੀਂ ਉਸੇ ਨੂੰ ਪਰਸਿਊ ਕਰ ਰਹੇ ਹਾਂ। ਤੇ ਜਿਹੜਾ ਤੁਸੀਂ ਵੇਖੋ, ਜਿਹੜਾ ਹੁਣ ਲੋਨ ਹੈ, 3 ਲੱਖ ਕਰੋੜ ਦਾ ਲੋਨ ਹੈ, ਕਰਜ਼ਾ ਚੱਕਣਾ ਤਾਂ ਕੋਈ ਮਾੜੀ ਗੱਲ ਨਹੀਂ। ਮੈਂ ਤਾਂ ਕਹਿੰਦਾ ਕਰਜ਼ਾ ਜੇ ਸਟੇਟ ਨੇ ਚੱਕਿਆ ਕੋਈ ਮਾੜੀ ਗੱਲ ਨਹੀਂ, ਪਰੰਤੂ ਕਰਜ਼ਾ ਚੱਕ ਕੇ ਲਾਇਆ ਕਿੱਥੇ? ਕਰਜ਼ਾ ਲਾਇਆ ਬਾਈ ਜੀ ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੇ ਲਈ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਆਪ ਦੇ ਦਮ ਤੇ ਕੀਤੇ ਸੀ, ਪਰ ਪੂਰੇ ਕੀਤੇ ਸਰਕਾਰ ਦੇ ਤੇ ਲੋਕਾਂ ਦੇ ਪੈਸੇ ਨਾਲ। ਠੀਕ ਹੈ, ਜਦੋਂ ਪੋਲੀਟੀਕਲ ਪਾਰਟੀ ਕੰਪੇਨ ਕਰਦੀ ਹੈ, ਉਸ ਪਾਰਟੀ ਨੂੰ ਕੀ ਹੱਕ ਹੈ, ਉਸ ਪਾਰਟੀ ਦੇ ਕੋਲੇ ਕੀ ਰਾਈਟ ਹੈ ਵੀ ਉਹ ਉਸ ਪੈਸੇ ਦੇ ਆਧਾਰ ਤੇ ਵਾਅਦਾ ਕਰਦੇ ਜਿਹੜਾ ਅਜੇ ਤੱਕ ਉਹਦੇ ਕੋਲੇ ਹੈ ਹੀ ਨਹੀਂ ਉਹਦੇ ਹੱਥ 'ਚ? ਉਹ ਪਹਿਲਾਂ ਹੀ ਕਹਿ ਦਿੰਦੇ ਆ ਕਿ ਜੇ ਅਸੀਂ ਬਣਾਂਗੇ ਜੀ ਤੁਹਾਨੂੰ ਆਹ ਦੇਵਾਂਗੇ। ਇਹ ਤਾਂ ਇਨਡਾਇਰੈਕਟਲੀ ਜਾਂ ਡਾਇਰੈਕਟਲੀ ਤਰੀਕੇ ਨਾਲ ਰਿਸ਼ਵਤ ਦੇਣ ਵਾਲੀ ਗੱਲ ਹੋ ਗਈ ਪਬਲਿਕ ਨੂੰ।
ਪਰ ਇੱਕ ਦਾਅਵਾ ਇਹ ਸੀ ਨਾ ਕਿ ਜਿਹੜੇ ਮਾਫੀਆ ਚੱਲਦੇ ਆ ਵੱਖ-ਵੱਖ ਤਰ੍ਹਾਂ ਦੇ, ਚਾਹੇ ਉਹ ਮਾਈਨਿੰਗ ਮਾਫੀਆ, ਚਾਹੇ ਸ਼ਰਾਬ ਮਾਫੀਆ ਜਾਂ ਕੇਬਲ ਮਾਫੀਆ ਜਾਂ ਕਿਸੇ ਤਰ੍ਹਾਂ ਦਾ ਮਾਫੀਆ, ਕਹਿੰਦੇ ਪਹਿਲਾਂ ਵਾਲੇ ਲੀਡਰ ਕੀ ਕਰਦੇ ਸੀ, ਸਰਕਾਰ 'ਚ ਬਹਿ ਕੇ ਆਪਣੇ ਹਿੱਸੇ ਪਾਉਂਦੇ ਸੀ, ਪਰ ਅਸੀਂ ਉਹ ਆ ਕਿ ਅਸੀਂ ਆਪਣੇ ਹਿੱਸੇ ਪਾਉਣ ਦੀ ਬਜਾਏ ਹਿੱਸਾ ਸਰਕਾਰ ਦੇ ਖਾਤੇ 'ਚ ਪਾਉਣ ਵਾਲੇ ਕੰਮ ਤੇ ਤੁਰੇ ਹੋਏ ਆ। ਸਾਡੀ ਪਾਲਿਸੀ ਇਹ ਆ, ਨੀਤੀ ਇਹ ਆ।
ਵੇਖੋ ਜੀ, ਜੇ ਉਹ ਕਹਿੰਦੇ ਆ ਬਹੁਤ ਚੰਗੀ ਗੱਲ ਹੈ ਜੀ ਉਹਨਾਂ ਦੀ, ਜੇ ਉਹ ਕਹਿੰਦੇ ਆ, ਕਹਿਣ ਤੇ ਹੋਣ 'ਚ ਹਮੇਸ਼ਾ ਫਰਕ ਰਿਹਾ। ਠੀਕ ਹੈ ਜੀ, ਕੀ ਇਹ ਚੀਜ਼ਾਂ ਕਾਗਜ਼ਾਂ 'ਤੇ ਆ ਚੁੱਕੀਆਂ? ਕਿ ਪਿੱਛੇ ਜੇ ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀਗਾ, ਕਿਸੇ ਨੇ ਫੇਸਬੁੱਕ 'ਤੇ ਸਾਂਝੀ ਕੀਤੀ ਸੀਗੀ, ਕੋਈ ਆਰਟੀਆਈ ਐਕਟਿਵਿਸਟ ਨੇ, ਉਹਨਾਂ ਨੇ ਦੱਸਿਆ ਸੀ ਕੁਛ ਜ਼ਿਲ੍ਹਿਆਂ ਦੇ ਵਿੱਚ ਮਾਈਨਿੰਗ ਤੋਂ ਪੈਸਾ ਆਲਮੋਸਟ ਨਿਲ ਦੇ ਬਰਾਬਰ ਸੀਗਾ, ਨਾ ਦੇ ਬਰਾਬਰ ਸੀ। ਠੀਕ ਹੈ ਜੀ, ਸੋ ਅਗਰ ਇਹ ਗੱਲਾਂ ਇੰਨੀਆਂ ਸਟਰੋਂਗਲੀ ਗਵਰਨਮੈਂਟ ਜਾਂ ਇਹ ਮੌਜੂਦਾ ਪੋਲੀਟੀਕਲ ਪਾਰਟੀ, aam aadmi party ਇਹ ਕਹਿੰਦੀ ਹੈ ਵੀ ਅਸੀਂ ਇਹਨਾਂ ਸਟਰੋਂਗਲੀ ਕਰ ਰਹੇ ਹਾਂ, ਉਹ ਨਜ਼ਰ ਕਿਉਂ ਨਹੀਂ ਆ ਰਿਹਾ? ਉਹ ਕਿਉਂ ਨਹੀਂ ਸਾਨੂੰ ਗਰਾਊਂਡ ਤੇ ਨਜ਼ਰ ਆ ਰਿਹਾ? ਗਰਾਊਂਡ ਤੇ ਸਾਨੂੰ ਅੱਜ ਵੀ ਜਿਹੜਾ ਟਿੱਪਰ ਉਹ 25-30 ਹਜ਼ਾਰ ਦਾ ਕਿਉਂ ਮਿਲ ਰਿਹਾ, 32,000 ਦਾ ਕਿਉਂ ਮਿਲ ਰਿਹਾ, ਜਾਂ ਟਰਾਲਾ ਰੇਤੇ ਦਾ ਓਨੇ ਦਾ ਹੀ ਕਿਉਂ ਮਿਲ ਰਿਹਾ? ਠੀਕ ਹੈ, ਪਬਲਿਕ ਨੂੰ ਉਸ 'ਚ ਕੀ ਫਾਇਦਾ ਹੋਇਆ? ਚਲੋ ਮੈਂ ਮੰਨ ਲਿਆ ਰੈਵਨਿਊ ਜਨਰੇਟ ਹੋ ਗਈ, ਹੋ ਗਿਆ, ਉਹ ਹੋ ਗਿਆ, ਜੋ ਕਹਿ ਰਹੇ ਆ, ਜਾਂ ਹੋਪ ਮਤਲਬ ਕਿ ਕਾਗਜ਼ ਦੱਸਣਗੇ ਉਹ ਤਾਂ ਕੀ ਗੱਲ ਉਹਦੇ ਸਹੀ ਹੈ। ਕਿਉਂਕਿ ਪਰ ਜੇ ਮੈਂ ਇੱਕ ਵੋਟਰ ਹਾਂ, ਮੈਂ ਪਿੰਡ ਦੇ ਵਿੱਚ ਹਾਂ, ਮੈਨੂੰ ਅੱਜ ਦੀ ਡੇਟ 'ਚ ਰੇਤਾ ਉਸੇ ਰੇਟ ਮਿਲ ਰਿਹਾ ਜੋ ਪਹਿਲੀ ਸਰਕਾਰ 'ਚ ਮਿਲ ਰਿਹਾ ਸੀ, ਠੀਕ ਹੈ ਨਾ? ਸੋ ਮੈਨੂੰ ਕਿੱਥੇ ਬੈਨੀਫਿਟ ਹੋਇਆ? ਸੋ ਇਹ ਗੱਲਾਂ ਮੈਨੂੰ ਮੈਂ ਇਸ 'ਚ ਕੁਛ ਬਾਹਲਾ ਕਹਿ ਨਹੀਂ ਸਕਦਾ ਬਾਈ ਜੀ।
ਇੱਕ ਨਾ ਆਲੋਚਨਾ ਜਦੋਂ ਹੁੰਦੀ ਹੈ ਉਦੋਂ ਕਈ ਲੀਡਰ ਤਾਂ ਹਜਮ ਕਰ ਜਾਂਦੇ ਆ ਵੀ ਚਲੋ ਸਾਡੇ ਫਾਇਦੇ ਵਾਸਤੇ ਆ, ਇਹਦੇ ਨਾਲ ਅਸੀਂ ਤਰੱਕੀ ਕਰਾਂਗੇ, ਸਾਡੀ ਪਾਰਟੀ ਕਰੂ, ਇਹਦੇ ਨਾਲ ਹੀ ਸਾਡਾ ਸੂਬਾ ਤਰੱਕੀ ਕਰੂ। ਕਈਆਂ ਨੂੰ ਤੇ ਗੱਲਾਂ ਬਰਦਾਸ਼ਤ ਨਹੀਂ ਹੁੰਦੀਆਂ। ਜਦੋਂ ਤੁਸੀਂ ਵੀ ਕਈ ਵਾਰੀ ਇਸ ਗੱਲ ਦੀ ਲੈ ਕੇ ਖੁੱਲ੍ਹ ਕੇ ਬੋਲਦੇ ਹੋ ਆਪਦੀ ਫੇਸਬੁੱਕ ਵਾਲ ਦੇ ਉੱਤੇ ਜਾਂ ਮੀਡੀਆ ਦੇ ਸਾਹਮਣੇ, ਕਦੇ ਆਇਆ ਕਿ aam aadmi party ਵਾਲੇ ਜਾਂ ਸੱਤਾ ਧਿਰ ਵਾਲੇ ਉਹ ਤੁਹਾਡੇ ਦੁਆਲੇ ਹੋ ਗਏ ਹੋਣ ਕਿ ਯਾਰ ਆਹ ਗੱਲ ਕਿਵੇਂ ਕਹਿਤੀ?
ਨਹੀਂ, aam aadmi party ਵੇਲੇ ਇਹੋ ਜਿਹਾ ਨਹੀਂ ਕੁਝ ਜ਼ਿਆਦਾ ਆਇਆ ਜੀ। ਕਾਂਗਰਸ ਵੇਲੇ ਜ਼ਰੂਰ ਕੁਝ ਲੀਡਰਾਂ ਨੇ ਇਤਰਾਜ਼ ਕੀਤਾ ਸੀਗਾ ਵੀ ਤੁਸੀਂ ਐਂ ਲਿਖਦੇ ਹੋ ਜਾਂ ਬੋਲਦੇ ਹੋ, ਪਰੰਤੂ ਮੈਂ ਜਦੋਂ ਵੀ ਲਿਖਦਾ ਹੈਗਾ ਮੈਂ ਕਦੇ ਉਹਨਾਂ ਦਾ ਨਾਂ ਵੀ ਨਹੀਂ ਸੀ ਮੈਂਸ਼ਨ ਕੀਤਾ। ਪਰ ਜਦੋਂ ਵੀ ਮੈਂ ਕੋਈ ਕਰਪਸ਼ਨ ਦੀ ਗੱਲ ਲਿਖਦਾ ਸੀ, ਉਹਨਾਂ ਨੂੰ ਲੱਗਦਾ ਸੀ ਸਾਡੇ ਬਾਰੇ ਲਿਖ ਰਿਹਾ। ਸੋ ਮੈਂ ਉਹਨਾਂ ਨੂੰ ਪੁੱਛਦਾ ਸੀ ਕਿ ਤੁਸੀਂ ਆਪਦੇ ਤੇ ਕਿਉਂ ਲੈ ਕੇ ਜਾ ਰਹੇ ਹੋ ਜੋ ਮੈਂ ਤੁਹਾਡੇ ਬਾਰੇ ਲਿਖਿਆ ਹੀ ਨਹੀਂ, ਠੀਕ ਹੈ? ਪਰ ਉਹ ਕਹਿੰਦੇ ਸੀ ਨਹੀਂ, ਸਾਨੂੰ ਪਤਾ ਹੈ ਸਾਡੇ ਬਾਰੇ ਹੀ ਲਿਖਿਆ। ਸੋ ਇਹ ਤਾਂ ਚੈਲੰਜਸ ਇਹੋ ਜਿਹੇ ਆਉਂਦੇ ਆ ਬਾਈ ਜੀ, ਜਦੋਂ ਆਪਾਂ ਬੋਲਦੇ ਹਾਂ, ਜਦੋਂ ਆਪਾਂ ਕੋਈ ਗੱਲ ਆਪਦੀ ਕਨਵੇ ਕਰਨਾ ਚਾਹੁੰਦੇ ਹਾਂ ਜਾਂ ਕੋਈ ਗੱਲ ਅੱਗੇ ਰੱਖਣਾ ਚਾਹੁੰਦੇ ਹਾਂ, ਤੇ ਚੈਲੰਜਸ ਇਹ ਆਉਂਦੇ ਆ, ਕਿਉਂਕਿ ਜਿਹੜੇ ਲੋਕ ਸੱਤਾ ਦੇ ਵਿੱਚ ਜਾਂ ਜਿਨ੍ਹਾਂ ਨੂੰ ਸੱਤਾ ਦਾ ਆਨੰਦ ਮਾਣਨ ਦੀ ਆਦਤ ਪੈ ਗਈ ਹੁੰਦੀ ਹੈ, ਫਿਰ ਉਹਨਾਂ ਤੋਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਕਿ ਯਾਰ ਕੋਈ ਕਿਉਂ ਬੋਲ ਰਿਹਾ। ਅਸੀਂ ਅੱਜ ਮੈਂ MLA ਹਾਂ, ਪਰ ਉਹ ਇਹ ਨਹੀਂ ਸੋਚਦਾ ਕਿ ਮੈਂ ਸਿਰਫ ਜਨਤਾ ਦਾ ਸੇਵਕ ਹਾਂ ਯਾਰ, ਜਨਤਾ ਦਾ ਹੱਕ ਬਣਦਾ ਮੈਨੂੰ ਸਵਾਲ ਕਰ ਸਕਦੀ ਹੈ, ਮੈਨੂੰ ਪੁੱਛ ਸਕਦੀ ਹੈ। ਤੇ ਜਿਵੇਂ ਇੱਕ ਵਾਰੀ ਇੱਕ ਵਿਧਾਇਕ ਸੀਗੇ, ਉਹਨਾਂ ਨੇ ਕਿਹਾ ਵੀ ਤੁਸੀਂ ਮੈਨੂੰ ਮਿਲਣ ਆਓ। ਮੈਂ ਕਿਹਾ ਜੀ ਤੁਹਾਡਾ ਦਫ਼ਤਰ ਕਿੱਥੇ ਹੈਗਾ? ਉਹਨਾਂ ਨੇ ਕਿਹਾ ਸੀ ਤੁਸੀਂ ਘਰੇ ਆ ਜਾਓ। ਮੈਂ ਕਿਹਾ ਜੀ ਘਰ ਤਾਂ ਤੁਹਾਡਾ ਪਰਸਨਲ ਹੈ, ਵੀ ਇਹ ਤਾਂ ਤੁਹਾਡੀ ਪਰਸਨਲ ਰਿਹਾਇਸ਼ ਹੈ, ਮੈਂ ਤੁਹਾਡੇ ਘਰੇ ਨਹੀਂ ਨਾ ਆਊਂਗਾ, ਤੁਹਾਡਾ ਦਫ਼ਤਰ ਕਿੱਥੇ ਹੈ? ਤੇ ਉਹ ਕਹਿੰਦਾ ਸਾਡੇ ਕੋਲ ਤਾਂ ਦਫ਼ਤਰ ਹੈ ਹੀ ਨਹੀਂ। ਤੇ ਮੈਂ ਉਦੋਂ ਫਿਰ ਮੈਂ ਕਿਹਾ ਜੀ ਇਹੀ ਗੱਲ ਤਾਂ ਸੋਚਣ ਵਾਲੀ ਹੈ, ਇਹੀ ਗੱਲ ਤਾਂ ਪਿਛਲੀਆਂ 30 40 50 ਸਾਲ ਤੋਂ ਸਾਡੀ ਰਾਜਨੀਤਿਕ ਪਾਰਟੀਆਂ ਤੋਂ ਅੱਜ ਤੱਕ ਸਾਡੇ MLA ਦੇ ਦਫ਼ਤਰ ਨਹੀਂ ਬਣੇ ਹਲਕਿਆਂ ਦੇ ਵਿੱਚ, ਇੱਕ ਸਰਕਾਰੀ ਦਫ਼ਤਰ ਹੈ ਨਹੀਂਗਾ। ਵੀ ਅਸੀਂ ਜੇ ਚਿੱਠੀ ਪਾਉਣਾ ਚਾਹੁੰਦੇ ਹਾਂ MLA ਨੂੰ, ਉਹਦੀ ਪ੍ਰਾਈਵੇਟ ਰੈਜ਼ੀਡੈਂਸ 'ਤੇ ਪਾਈਏ, ਉਹਦਾ ਰਿਕਾਰਡ ਕੀ ਰਹੂਗਾ? ਉਹਦਾ ਕੀ ਰਿਕਾਰਡ ਹੈ? ਕੌਣ ਰਿਕਾਰਡ ਮੇਨਟੇਨ ਕਰਦਾ? ਸੈਕਟਰੀ ਟੂ MLA ਕੌਣ ਹੈ? ਠੀਕ ਹੈ ਨਾ ਜੀ? ਕਿਹੜਾ ਸੈਕਟਰੀ MLA ਦਾ ਸੈਕਟਰੀ ਹੋਵੇ, ਕੋਈ ਰਿਕਾਰਡ ਮੇਨਟੇਨ ਕਰੇ, ਅਗਲਾ MLA ਆਵੇ ਰਿਕਾਰਡ ਟੇਕ ਓਵਰ ਕਰੇ। ਹਲਕੇ ਦਾ ਕੋਈ ਵਜੂਦ ਹੀ ਨਹੀਂ। ਹਲਕੇ ਨੂੰ ਕਿੰਨੀ ਗ੍ਰਾਂਟ ਆਉਣੀ ਹੈ, ਕਿਹੜੇ ਪਿੰਡਾਂ ਨੇ ਮੰਗ ਰੱਖੀ ਹੈ, MLA ਦੇ ਕੋਲੇ ਜੇ ਐਪਲੀਕੇਸ਼ਨ ਜਾਂਦੀ ਹੈ ਉਹ ਰਿਕਾਰਡ ਤਾਂ ਰਵੇ ਨਾ ਜੀ। ਅਕਸਰ ਸੀਨੀਅਰ ਮੋਸਟ ਬੰਦਾ ਹੁੰਦਾ ਹਲਕੇ ਦਾ ਜਦੋਂ ਇਲੈਕਟ ਹੋ ਜਾਂਦਾ।
ਇਸ ਸਰਕਾਰ ਦੇ ਏਜੰਡੇ ਉੱਤੇ ਸਭ ਤੋਂ ਪਹਿਲੀ ਗੱਲ, ਬਾਕੀ ਚੀਜ਼ਾਂ ਹੋਣ ਨਾ ਹੋਣ, ਇੱਕ ਗੱਲ ਸੀ ਕਿ ਅਸੀਂ ਨਾ ਕਰਪਸ਼ਨ ਬਰਦਾਸ਼ਤ ਨਹੀਂ ਕਰਨੀ, ਭ੍ਰਿਸ਼ਟਾਚਾਰ ਵਾਲਾ ਸਾਨੂੰ ਬੰਦਾ ਹੀ ਪਸੰਦ ਨਹੀਂ। ਹੁਣ ਤਾਂ aam aadmi party ਦੇ ਸੁਪਰੀਮੋ ਵੀ ਕਹਿੰਦੇ ਜੇਲ੍ਹ 'ਚ ਚਲੇ ਗਏ, ਵੱਡੇ ਵੱਡੇ ਲੀਡਰ ਚਲੇ ਗਏ, ਸਵਾਲ ਉੱਠ ਰਹੇ ਆ। ਤੁਸੀਂ ਇਹ ਸਾਰੇ ਗੱਲ ਨੂੰ, ਕਿਉਂਕਿ aam aadmi party ਤੇ ਇਹ ਕਹਿ ਰਹੀ ਹੈ ਕਿ ਪੋਲੀਟੀਕਲ ਵੈਂਡੇਟਾ, ਇਹ ਸਿਆਸੀ ਬਦਲਾਖੋਰੀ ਹੈ, ਬਰਦਾਸ਼ਤ ਨਹੀਂ ਹੋ ਰਹੀ ਸਾਡੀ ਚੜ੍ਹਤ। ਤੁਸੀਂ ਕਿਵੇਂ ਵੇਖਦੇ ਹੋ ਸਾਰੇ ਮਸਲੇ ਨੂੰ, ਕਿਉਂਕਿ ਹਰ ਪਾਸੇ ਇਹ ਗੱਲ ਦਾ ਸ਼ੋਰ ਹੈ ਅੱਜ ਕੱਲ੍ਹ?
ਵੀਰ, ਜਿਹੜੀ ਕਰਪਸ਼ਨ ਹੈ ਨਾ, ਇਹ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ, ਜਦੋਂ ਉਦੋਂ ਕਰਪਸ਼ਨ ਹੋ ਰਹੀ ਹੁੰਦੀ ਹੈ, ਉਦੋਂ ਕਈ ਵਾਰੀ ਪਬਲਿਕ ਨੂੰ ਨਜ਼ਰ ਆਉਂਦੀ ਹੈ, ਪਰ ਹੋਰ ਕਿਸੇ ਨੂੰ ਨਜ਼ਰ ਨਹੀਂ ਆਉਂਦੀ ਹੁੰਦੀ। ਇਹ ਨਜ਼ਰ ਆਉਂਦੀ ਹੈ ਦੂਜਿਆਂ ਨੂੰ ਜਦੋਂ ਸਰਕਾਰ ਚੇਂਜ ਹੋ ਜਾਂਦੀ ਹੈ। ਜਿਵੇਂ ਕਾਂਗਰਸ ਦੀ ਕੀਤੀ ਹੋਈ ਕਰਪਸ਼ਨ aam aadmi party 'ਚ ਬਾਹਰ ਆਈ, ਪਰਚੇ ਹੋਏ, ਜੇਲ੍ਹਾਂ 'ਚ ਗਏ ਕੁਝ ਲੀਡਰ, ਕੁਛ ਤੇ ਹਜੇ ਰਡਾਰ ਤੇ ਹੇਠ ਹੈਗੇ ਵਿਜੀਲੈਂਸ ਦੇ। ਸੋ ਜੇ ਕੁਛ ਅੱਜ ਕਰਪਸ਼ਨ ਹੋ ਰਹੀ ਹੈ ਨਾ, ਸ਼ਾਇਦ ਉਹ ਪਬਲਿਕ ਦੇ ਵਿੱਚ ਕਿਸੇ ਨੂੰ ਨਜ਼ਰ ਆ ਰਹੀ ਹੋਵੇ, ਠੀਕ ਹੈ, ਤੇ ਉਸ ਦੇ ਬਾਰੇ ਡਰਾਇੰਗ ਰੂਮ ਚਰਚਾ ਜ਼ਰੂਰ ਹੋਵੇ ਕਿ ਉਹ ਹੋ ਰਿਹਾ ਹੈ, ਪਰੰਤੂ ਉਸ 'ਤੇ ਜਿਹੜਾ ਐਕਸ਼ਨ ਹੋਊਗਾ ਨਾ ਜੀ, ਜੇ ਕਦੇ ਉਹ ਸਰਕਾਰ ਬਦਲਦੀ ਆ, ਉਹ ਅਗਲੀ ਸਰਕਾਰ ਦੇ ਵਿੱਚ ਹੋਊਗਾ। ਕਿਉਂਕਿ ਇਹੀ ਆਪਣਾ ਕਲਚਰ ਪੰਜਾਬ ਦਾ ਬਣ ਗਿਆ ਕਿ ਜਿਹੜੇ ਅਦਾਰੇ ਹੈਗੇ ਨੇ ਜਾਂ ਜਿਹੜੇ ਕੋਈ ਕੰਸਰਨਡ ਅਫਸਰ ਹੈ ਜਾਂ ਵਿਜੀਲੈਂਸ ਵੀ ਹੈਗਾ, ਉਹ ਮੌਜੂਦਾ ਸਰਕਾਰ ਦੇ ਵਿੱਚ ਬਹੁਤ ਰੇਅਰਲੀ ਘੇਰਦੇ। ਸਟਾਰਟਿੰਗ ਦੇ ਵਿੱਚ ਇੱਕ ਮੰਤਰੀ, ਤੁਹਾਨੂੰ ਪਤਾ ਮਾਨਸਾ ਵਾਲੇ, ਉਹਨਾਂ ਨੂੰ ਘੇਰਿਆ ਗਿਆ ਸੀਗਾ। ਉਸ ਤੋਂ ਬਾਅਦ ਆਪਾਂ ਨੂੰ ਲੱਗਦਾ ਵੀ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਮਾਂ ਕਰਪਸ਼ਨ ਖਤਮ ਕਰ ਦਿੱਤੀ aam aadmi party ਨੇ। ਸੋ ਫਿਲਹਾਲ ਤਾਂ ਇਹੀ ਲੱਗਦਾ ਹੈਗਾ, ਕਿਉਂਕਿ ਉਸ ਤੋਂ ਬਾਅਦ ਕੋਈ ਕਿਸੇ ਲੀਡਰ ਤੇ ਐਕਸ਼ਨ ਹੋਇਆ ਨਹੀਂ। ਸੋ ਇਹੀ ਮੈਂ ਇਸ 'ਤੇ ਕਹਿਣਾ ਚਾਹੂੰਗਾ ਬਾਈ ਜੀ, ਵੇਟ ਕਰਦੇ ਹਾਂ।
ਪਰ ਦਿੱਲੀ ਤਾਂ ਹੋ ਗਿਆ ਨਾ ਐਕਸ਼ਨ।
ਦਿੱਲੀ ਦੀ ਬਾਈ ਜੀ ਵੱਡੀ ਲੈਵਲ ਦੀ ਰਾਜਨੀਤੀ ਹੈ, ਉਹਦੇ 'ਚ ਕੀ ਸੱਚ ਹੈ, ਕੀ ਝੂਠ ਹੈ, ਇਹ ਸਮਾਂ ਆਉਣ 'ਤੇ ਹੌਲੀ ਹੌਲੀ ਪਤਾ ਲੱਗੂਗਾ। ਡਾਕੂਮੈਂਟਸ ਵੇਖਾਂਗੇ ਕੀ ਕਹਿੰਦੇ ਆ, ਕਿਉਂਕਿ ਹੁਣ ਜਿਹੜੇ ਰਾਜਨੀਤੀ ਦੇ ਹਾਲਾਤ ਬਣੇ ਹੋਏ ਹੈ, ਇਹ ਤਾਂ ਇੰਨੀ ਲੜਾਈ ਤਾਂ ਪਿੰਡਾਂ 'ਚ ਨਹੀਂ ਹੁੰਦੀ ਸੀ ਵੱਟ ਨੂੰ ਲੈ ਕੇ, ਜਿਵੇਂ ਕੱਟਾ ਕੱਟੀ ਵਾਲੀ ਕਹਿੰਦੇ ਵੀ ਨਾ ਅੜੀ ਭੰਨਣੀ ਹੈ ਜਾਂ ਤੇਰੇ ਨਾਲ ਵੈਰ ਕੱਢਣਾ ਹੈ। ਹੁਣ ਇਹ ਮੋਸਟਲੀ ਰਾਜਨੀਤਿਕ ਦੇ ਵਿੱਚ ਜਿਹੜੀ ਲੜਾਈ ਹੋਈ ਪਈ ਹੈ, ਉਸ ਕਿਸਮ ਦੀ ਹੋਈ ਪਈ ਹੈ ਕਿ ਇਹਨੂੰ ਬੰਦੇ ਨੂੰ ਜੇਲ੍ਹ ਜਾਣਾ ਹੈ, ਜਿਵੇਂ ਮਰਜ਼ੀ ਲਿਜਾਓ, ਬਸ ਇਹਨੂੰ ਲਿਜਾਉਣਾ ਆਪਾਂ। ਹੁਣ ਇਹਦੇ 'ਚ ਕੀ ਸੱਚ ਹੈ, ਕੀ ਝੂਠ ਹੈ, ਇਹ ਸਮਾਂ ਦੱਸੂਗਾ। ਆਉਣ ਵਾਲੇ ਟਾਈਮ ਦੇ ਵਿੱਚ ਹੀਅਰਿੰਗਸ ਹੋਣਗੀਆਂ ਕੋਰਟ ਦੇ ਵਿੱਚ, ਲੋਕਾਂ ਦੇ ਸਾਹਮਣੇ ਥਰੂ ਚੰਗੇ ਨਿਊਜ਼ਪੇਪਰ ਜਿਹੜੇ ਚੰਗਾ ਛਾਪਦੇ ਆ ਕੰਟੈਂਟ, ਉੱਥੋਂ ਪਤਾ ਲੱਗੂਗਾ। ਜੋ ਫਿਲਹਾਲ ਲੱਗਿਆ ਵੀ ਉਹਨਾਂ ਨੂੰ ਜਿਵੇਂ ਸਮਨਸ ਕੀਤੇ ਗਏ ਕੇਜਰੀਵਾਲ ਸਾਹਿਬ ਨੂੰ, ਵੀ ਉਹ ਨਹੀਂ ਪੇਸ਼ ਹੋਏ, ਜੋ ਕਿ ਉਹਨਾਂ ਨੂੰ ਮੇਰੇ ਪਰਸਨਲ ਓਪੀਨੀਅਨ ਦੇ ਵਿੱਚ ਉਹਨਾਂ ਨੂੰ ਹੋ ਜਾਣਾ ਚਾਹੀਦਾ ਸੀ, ਪੇਸ਼ ਹੋਣਾ ਚਾਹੀਦਾ ਸੀ, ਕਿਉਂਕਿ ਉਹ ਹਮੇਸ਼ਾ ਕਹਿੰਦੇ ਸੀ ਮੈਂ ਇਮਾਨਦਾਰ ਹਾਂ, ਤੇ ਸ਼ਾਇਦ ਜੇ ਉਹ ਸਟਾਰਟਿੰਗ ਦੇ ਵਿੱਚ ਪੇਸ਼ ਹੋਏ ਹੁੰਦੇ ਤਾਂ ਅੱਜ ਦਾ ਦਿਨ ਸ਼ਾਇਦ ਨਾ ਦੇਖਣਾ ਪੈਂਦਾ।
ਤੁਸੀਂ ਸਰਪੰਚ ਦੇ ਤੌਰ ਤੇ ਤਾਂ ਕੰਮ ਕੀਤਾ ਹੈ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੀ ਜ਼ਿੰਮੇਵਾਰੀ 'ਤੇ ਜਾਣਾ ਤੁਸੀਂ ਪੋਲੀਟੀਕਲ ਤੌਰ ਤੇ, ਆਉਣ ਵਾਲੇ ਸਮੇਂ ਨੇ ਦੱਸਣਾ। ਸਰਪੰਚੀ ਕਰਦਿਆਂ ਕਰਦਿਆਂ ਕਿਹੜੀਆਂ ਦਿੱਕਤਾਂ ਹੁੰਦੀਆਂ? ਕਿਉਂਕਿ ਪਿੱਛੇ ਜੇ ਜਦੋਂ ਪੰਚਾਇਤਾਂ ਵਾਲਾ ਫੈਸਲਾ ਵੀ ਸਰਕਾਰ 'ਚ ਹੋਇਆ, ਉਹਦੇ ਤੇ ਵੀ ਸਰਕਾਰ ਨੂੰ ਫੈਸਲਾ ਵਾਪਸ ਲੈਣਾ ਪਿਆ ਸੀ, ਪੰਚਾਇਤ ਯੂਨੀਅਨ ਜਦੋਂ ਹਾਈ ਕੋਰਟ ਚਲੀ ਗਈ। ਪੰਚਾਇਤਾਂ ਨੂੰ ਚਲਾਉਣ ਵਾਸਤੇ ਕਿੰਨਾ ਕੁ ਔਖਾ ਚੱਲਣਾ ਪੈਂਦਾ ਪੰਜਾਬ ਦੇ ਅੰਦਰ?
ਪੰਚਾਇਤਾਂ ਨੂੰ ਚਲਾਉਣਾ ਬਾਈ ਜੀ, ਵੇਖੋ, ਜਦੋਂ ਸਰਪੰਚ ਆਪਾਂ ਬਣਦੇ ਹਾਂ, ਸਭ ਤੋਂ ਪਹਿਲਾਂ ਤਾਂ ਜਿਹੜੀ ਆਪਾਂ ਕਹਿ ਦਿੰਦੇ ਹਾਂ ਡੈਮੋਕ੍ਰੇਸੀ, ਕਨਸਟੀਟਿਊਸ਼ਨ, ਠੀਕ ਹੈ ਨਾ, ਇਹ ਗੱਲਾਂ ਕਾਗਜ਼ਾਂ 'ਚ ਬੈਠਣ ਨੂੰ ਬਹੁਤ ਵਧੀਆ ਲੱਗਦੀਆਂ। ਜਦੋਂ ਆਪਾਂ ਗਰਾਊਂਡ 'ਤੇ ਉਤਰਦੇ ਹਾਂ, ਇਹ ਚੀਜ਼ਾਂ ਦੇ ਪਾਸੋਂ ਇੱਕ ਸੱਚਾਈ, ਇੱਕ ਗਰਾਊਂਡ ਰਿਐਲਿਟੀ ਦੀ ਕਿਤਾਬ ਹੈ, ਉਹ ਇਹ ਛਪੀ ਨਹੀਂ ਗੀ। ਜੇ ਉਹਨੂੰ ਕੋਈ ਛਾਪੂਗਾ ਤਾਂ ਉਹ 'ਤੇ ਸ਼ਾਇਦ ਪਰਚਾ ਦੇ ਕੇ ਅੰਦਰ ਦੇ ਦੇਣਗੇ, ਠੀਕ ਹੈ ਨਾ। ਜਿਹੜੀ ਗਰਾਊਂਡ ਰਿਐਲਿਟੀ ਦੀ ਕਿਤਾਬ ਹੈ ਨਾ, ਉਹ ਬੰਦਾ ਗਰਾਊਂਡ 'ਤੇ ਆ ਕੇ ਪੜ੍ਹਦਾ ਹੈ, ਉਸ ਦੇ ਵਿੱਚ ਅਨੇਕਾਂ ਸੰਘਰਸ਼ ਹੈ। ਜਿਹੜਾ ਤਾਂ ਸਰਪੰਚ ਬਾਈ ਜੀ MLA ਦੇ ਨੇੜੇ ਹੈ, ਠੀਕ ਹੈ, ਉਹਦੀ ਤਾਂ ਘਰੇ ਬੈਠੇ ਦੇ ਕੰਮ ਹੋ ਜਾਣਗੇ। ਜੇ ਤੁਸੀਂ MLA ਦੇ ਨੇੜੇ ਹੈ ਨਹੀਂ ਜਾਂ ਨਾਲ ਹੈ ਨਹੀਂ ਗੇ, ਤਾਂ ਤੁਹਾਡੇ ਲਈ ਅਨੇਕਾਂ ਅੜਚਨਾਂ ਪੈਦਾ ਕੀਤੀਆਂ ਜਾਣਗੀਆਂ।
ਨੇੜੇ ਦਾ ਮਤਲਬ ਤੁਹਾਡਾ ਕੀ ਮਤਲਬ ਹੈ ਵੀ ਨੇੜੇ ਕਿੰਨਾ ਕੁ, ਕੁਰਸੀ ਦੇ ਨਾਲ ਨੇੜੇ ਬਹਿਣਾ ਕਿ ਹੋਰ ਤਰ੍ਹਾਂ ਨੇੜੇ?
ਕੁਰਸੀ ਚੱਕਣ ਵਾਲਾ ਹੋਵੇ ਜੀ, ਮਤਲਬ ਕਿ ਜਦੋਂ ਉਹ ਕਹਿਣਗੇ ਕੁਰਸੀ ਲਾ ਦੇ, ਕੁਰਸੀ ਲਾ ਦੇ, ਜੇ ਕੁਰਸੀ ਕਹਿਣਗੇ ਚੱਕ ਲਾ ਤਾਂ ਚੱਕ ਲੈ, ਵੀ ਉਹ ਕਹਿਣਗੇ 50 ਬੰਦਿਆਂ ਦਾ ਇਕੱਠ ਕਰਨਾ ਤਾਂ ਉਹ ਇਕੱਠ ਕਰ ਦੇ, ਉਹ ਕਹਿਣਗੇ ਦੋ ਦੋ ਗੱਡੀਆਂ ਭਰ ਕੇ ਘੱਲ ਦੇ ਬੰਦਿਆਂ ਦੀਆਂ ਤਾਂ ਉਹ ਘੱਲ ਦੇ, ਠੀਕ ਹੈ ਨਾ। ਤੇ ਮਤਲਬ ਕਿ ਜੇ ਉਹ ਕਦੇ ਕਦੇ ਇਕੱਠ 'ਚ ਫੰਡ ਦੇਣਾ ਤਾਂ ਫੰਡ ਦੇ ਦੇ, ਫਿਰ ਸਭ ਚੰਗਾ ਜੀ।
ਫਿਰ ਸਭ ਅੱਛਾ ਹੈ।
ਤੇ ਜੇ ਤੁਸੀਂ ਗੱਲ ਕਰੋਗੇ ਜੀ, ਹਾਂ, ਇਹ ਸਾਰੇ ਐਮਐਲਏ ਵਾਸਤੇ ਇੰਪਲਾਈ ਨਹੀਂ ਹੁੰਦਾ ਵੀ ਅਪਲਾਈ ਨਹੀਂ ਹੁੰਦਾ ਬਈ ਬਹੁਤ ਲੀਡਰ ਜਿਹੜੇ ਹੈਗੇ ਨੇ ਉਹ ਪਸੰਦ ਕਰਦੇ ਕ੍ਰਿਟਿਸਿਜ਼ਮ। ਜਿਹੜੇ ਕਿਰਦਾਰ ਵਾਲੇ ਲੀਡਰ ਹੈ ਉਹ ਕਹਿੰਦੇ ਕਿ ਕੋਈ ਗੱਲ ਨਹੀਂ ਯਾਰ, ਕਹਿੰਦੇ ਵੀ ਜਦੋਂ ਬੰਦੇ ਦਾ ਸਟੈਂਡ ਸਹੀ ਹੈ ਤਾਂ ਠੀਕ ਹੈ, ਠੀਕ ਹੈ ਨਾ, ਸਪੋਰਟ ਕਰੋ ਉਹਦੀ। ਮੇਰੇ ਨਾਲ ਇਹ ਹੋਈ ਹੈ, ਮੇਰੇ ਇੱਕ ਪੰਜਾਬ ਦੇ ਲੀਡਰ ਸੀਗੇ ਵੀ ਉਹਨਾਂ ਨੂੰ ਮੈਂ ਜਦੋਂ ਜਾ ਕੇ ਦੱਸਿਆ, ਮਿਨਿਸਟਰ ਰਹੇ ਆ ਪੰਜਾਬ ਦੇ ਉਹ, ਵੀ ਮੈਂ ਜਾ ਕੇ ਦੱਸਿਆ, ਮੈਂ ਕਿਹਾ ਸਰ ਮੇਰਾ ਆਹ ਕੰਸਰਨ ਹੈ ਜੀ ਮੇਰੀ, ਮੈਂ ਐਂ ਕਰਨਾ ਚਾਹੁੰਦਾ ਪਰ ਮੇਰਾ ਜਿਹੜਾ ਐਮਐਲਏ ਹੈਗਾ ਜੀ ਮੈਨੂੰ ਐਂ ਤੰਗ ਕਰਦਾ। ਕਹਿੰਦੇ ਕਾਕਾ ਜਿਵੇਂ ਤੁਹਾਡਾ ਠੀਕ ਹੈ, ਉਹਨਾਂ ਨੇ ਇੱਕ ਆਈਏਐਸ ਅਫਸਰ ਸੀਗੇ, ਉਹਨਾਂ ਨੂੰ ਕਿਹਾ ਕਿ ਜੇ ਮੁੰਡਾ ਸਹੀ ਹੈ ਜੀ ਇਹਦੀ ਮਦਦ ਕਰੋ, ਤੇ ਮੇਰੀ ਠੋਕ ਕੇ ਮਦਦ ਹੋਈ ਹੈ ਬਾਈ ਜੀ, ਮੈਂ ਤੁਹਾਨੂੰ ਐਵੇਂ ਝੂਠ ਮਾਰਾਂ। ਕਈ ਲੀਡਰ ਸਾਥ ਦਿੰਦੇ ਆ, ਪਰ ਜ਼ਿਆਦਾਤਰ ਰਾਜਨੀਤੀ ਦੇ ਵਿੱਚ ਹਾਲਾਤ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸੇ ਬਣੇ ਪਏ ਆ।
ਇੱਕ ਮੇਰਾ ਆਖਰੀ ਸਵਾਲ ਉਹ ਆ ਕਿ ਜਦੋਂ ਪਾਰਟੀ ਇਲੈਕਸ਼ਨ ਚੋਣਾਂ ਦੇ ਦਿਨ ਹੁੰਦੇ ਆ ਨਾ, ਪਹਿਲੀ ਵਾਰੀ ਨਹੀਂ ਹੋਇਆ ਇਸ ਵਾਰੀ ਕਿ ਹੋ ਰਿਹਾ ਹੋਵੇ ਕਿ ਇੱਕ ਪਾਰਟੀ ਸੱਤਾ ਧਿਰ ਨੇ ਬਗਾਨੇ ਆਪਦੇ ਉਮੀਦਵਾਰ ਖੜੇ ਕਰਨੇ ਸ਼ੁਰੂ ਕਰਤੇ, ਪਹਿਲਾਂ ਵੀ ਹੁੰਦਾ ਰਿਹਾ, ਪਰ ਜਿਹੜੀ ਇਹ ਮਜਬੂਰੀ ਕੀ ਬਣ ਜਾਂਦੀ ਹੈ ਲੀਡਰ ਦੀ? ਕਿਉਂਕਿ ਤੁਹਾਡੇ 'ਚ ਵੀ ਲੀਡਰਾਂ ਵਾਲੇ ਗੁਣ ਤਾਂ ਹੈਗੇ ਆ ਨਾ, ਤੁਹਾਡਾ ਦਿਲ ਕਰਦਾ ਕਿ ਫਲਾਣੇ ਦੀ ਚੜ੍ਹਤ ਅੱਜ ਮੈਂ ਉੱਧਰ ਹੋ ਜਾ, ਕੱਲ੍ਹ ਨੂੰ ਉੱਧਰ ਹੋਊਗੀ ਚੜ੍ਹਤ, ਉੱਧਰ ਹੋ ਜਾਊਂਗਾ?
ਇਹ ਬਾਈ ਜੀ ਇਹ ਨਾ ਕਹਿੰਦੇ ਆ ਵੀ ਜਿਵੇਂ ਕਹਿੰਦੇ ਨਾ ਸਾਰਾ ਕੁਝ ਪਿਛਲੇ 10 ਸਾਲਾਂ 'ਚ ਬੜਾ ਫਾਸਟ ਹੋ ਗਿਆ ਹੈ। ਅੱਜ ਫੋਨ ਲਾਂਚ ਹੁੰਦਾ, ਕੱਲ੍ਹ ਨੂੰ ਨਵਾਂ ਲਾਂਚ ਹੋ ਜਾਂਦਾ ਹੈ, ਵੀ ਅੱਜ ਗੱਡੀ ਆਈ ਤਾਂ ਕੱਲ੍ਹ ਨੂੰ ਨਵਾਂ ਮਾਡਲ ਆ ਗਿਆ। ਉਸੇ ਢੰਗ ਨਾਲ ਹੁਣ ਰਾਜਨੀਤੀ 'ਚ ਇੰਨੀ ਤੇਜ਼ ਤਬਦੀਲੀ ਆ ਰਹੀ ਹੈ ਵੀ ਜਨਤਾ ਨੂੰ ਨਹੀਂ ਸਮਝ ਆ ਰਿਹਾ ਵੀ ਕੱਲ੍ਹ ਨੂੰ ਇਹ ਬੰਦੇ ਨਾਲ ਅਸੀਂ ਹੈਗੇ ਆ। ਬੰਦਾ ਪਾਰਟੀ ਮੀਟਿੰਗ 'ਚ ਗਿਆ ਹੁੰਦਾ ਹੈ, ਉਹ ਸ਼ਾਇਦ ਕਾਂਗਰਸੀ ਹੁੰਦਾ, ਘਰੇ ਆਉਂਦਾ ਨੂੰ ਉਹ ਅਕਾਲੀ ਹੋ ਜਾਂਦਾ। ਇਹ ਹਾਲਾਤ ਇੰਨੀ ਇੰਨੀ ਤੇਜ਼ ਹੋਇਆ ਪਿਆ ਵੀ ਉਹਦੇ ਲੀਡਰ ਦਾ ਨਹੀਂ ਪਤਾ ਹੁੰਦਾ ਨੇ ਅੱਜ ਸ਼ਾਮ ਨੂੰ ਚੰਡੀਗੜ੍ਹ ਜਾ ਕੇ ਜੁਆਇਨਿੰਗ ਕਰ ਲੈਣੀ ਹੈ, ਇਹਨੇ ਕਿੱਧਰ ਨੂੰ ਜਾਣਾ ਹੈ, ਇਹਦਾ ਕੀ ਸਟੈਂਡ ਰਹਿਣਾ ਹੈ, ਕੱਖ ਨਹੀਂ ਪਤਾ। ਤੇ ਜਿਹੜੇ ਪੁਰਾਣੇ ਲੀਡਰ ਆਪਾਂ ਕਹਿ ਦਿੰਦੇ ਸੀਗੇ ਚੱਲ ਆ ਵੀ ਬੰਦਿਆਂ ਦੇ ਸਟੈਂਡ ਹੈ ਜੀ, ਬੰਦਿਆਂ ਦਾ ਵਜੂਦ ਹੈ, ਉਹ ਖੜਦੇ ਸੀ ਬਈ, ਉਹ ਜੇਲ੍ਹਾਂ ਕੱਟਣ ਤੱਕ ਨਾਲ ਖੜਦੇ ਸੀ, ਠੀਕ ਹੈ ਨਾ। ਜਦੋਂ ਪਾਰਟੀ ਦੇ ਨਾਲ ਖੜ ਗਏ ਵੀ ਪੁਰਾਣੇ ਅਕਾਲੀ ਦਲ ਨੇ ਜਦੋਂ ਸੰਘਰਸ਼ ਬਹੁਤ ਲੜਿਆ ਹੈਗਾ, ਉਦੋਂ ਵੇਖ ਲਓ ਕਿਹੜੇ ਲੀਡਰ ਬਦਲ ਗਏ ਸੀ, ਕਿਹੜੇ ਕਾਂਗਰਸੀ ਆਵੜੇ ਸੀ, ਨਹੀਂ ਗਏ, ਠੀਕ ਹੈ ਨਾ। ਵੀ 99% ਮੈਂ ਕਹੂੰਗਾ 98% ਲੀਡਰ ਸੀ ਜਿਹੜੇ ਉਹ ਕੱਟੜ ਰਹੇ, ਠੀਕ ਹੈ ਨਾ। ਕੱਟੜਤਾ ਜਿਹੜੀ ਸੀਗੀ ਨਾ ਉਹਦੀ ਪਾਰਟੀ ਦੇ ਪ੍ਰਤੀ ਜਿਹੜੀ ਭਾਵਨਾ ਸੀ ਉਹ ਘਟਦੀ ਜਾ ਰਹੀ ਹੈ। ਉਹਦਾ ਕਾਰਨ ਕਿਤੇ ਨਾ ਕਿਤੇ ਇਹ ਵੀ ਹੈ ਵੀ ਜਿਹੜੀਆਂ ਪਾਰਟੀਆਂ ਵੱਲੋਂ ਵੀ ਲੀਡਰਾਂ ਦੀ ਐਕਸਪਲੋਇਟੇਸ਼ਨ ਬਹੁਤ ਵੱਧ ਕੀਤੀ ਗਈ ਹੈ, ਠੀਕ ਹੈ ਜੀ। ਜਦੋਂ ਪਾਰਟੀਆਂ ਐਕਸਪਲੋਇਟੇਸ਼ਨ ਵੱਧ ਕਰਦੀਆਂ ਤੇ ਕਿਤੇ ਨਾ ਕਿਤੇ ਲੀਡਰ ਦੇ ਅੰਦਰ ਵੀ ਇੱਕ ਸਿੰਸੀਅਰਿਟੀ ਦੀ ਭਾਵਨਾ ਘਟ ਜਾਂਦੀ ਹੈ, ਠੀਕ ਹੈ ਜੀ। ਜਦੋਂ ਫੋਰ ਐਗਜ਼ਾਮਪਲ ਬੰਦੇ ਨੇ ਸੋਚਿਆ ਹੋਵੇ ਯਾਰ ਮੈਂ ਆਉਣ ਵਾਲਾ ਲੀਡਰ ਹਾਂ ਇੱਥੋਂ, ਮੈਂ ਖੜਾ ਹੋਣਾ ਇਲੈਕਸ਼ਨ 'ਚ, ਬਾਈ ਉਹਦੀ ਕਿਸੇ ਨਾ ਕਿਸੇ ਐਸੇ ਕਾਰਨਾਂ ਨੂੰ ਟਿਕਟ ਕੱਟ ਕੇ ਦੂਜੇ ਬੰਦੇ ਨੂੰ ਦੇ ਦਿੱਤੀ ਜਾਂਦੀ, ਜੋ ਮੈਂ ਕਾਰਨ ਖੁੱਲ੍ਹ ਕੇ ਤੁਹਾਨੂੰ ਨਹੀਂ ਦੱਸ ਸਕਦਾ, ਵੀ ਫਿਰ ਉਹ ਬੰਦੇ ਦਾ ਕੀ ਸਟੈਂਡ ਰਹੂਗਾ ਜੀ? ਉਦੋਂ ਪਾਰਟੀ ਨਾਲ ਖੜੂਗਾ ਕਦੇ? ਉਹ ਨਹੀਂ ਖੜੂਗਾ। ਜਿਹੜੇ ਬੰਦੇ ਨੇ 4 ਸਾਲ ਆਪਦੇ ਆਪ ਨੂੰ 5 ਸਾਲ ਇਹ ਸੋਚ ਕੇ ਕੀਤਾ ਪਾਰਟੀ ਨੂੰ ਤਕੜਾ ਕਰੇਗੀ, ਤੁਸੀਂ ਸਟਾਰਟਿੰਗ 'ਚ ਕਿਉਂ ਨਹੀਂ ਕਲੀਅਰ ਕਰਦੇ ਕਿ ਸਾਡਾ ਆਉਣ ਵਾਲਾ ਕੈਂਡੀਡੇਟ 5 ਸਾਲਾਂ ਬਾਅਦ ਇਹ ਹੈ, ਤਾਂ ਕਿ ਦੂਜੇ ਬੰਦੇ ਵਹਿਮ 'ਚ ਤਾਂ ਨਾ ਰਹਿਣ। ਪਰ ਤੁਹਾਨੂੰ ਇਹ ਹੁੰਦਾ ਹੈ ਕਿ ਅਸੀਂ ਇਹਨਾਂ ਨੂੰ ਵੀ ਨਾ ਤੋੜੀਏ, ਉਹਨਾਂ ਨੂੰ ਵੀ ਨਾ ਤੋੜੀਏ, ਕੰਮ ਕਰਾਈ ਚੱਲੀਏ। ਇਹ ਚੀਜ਼ ਭਾਜੀ ਅਕਾਲੀ ਦਲ 'ਚ ਹੈ ਨਹੀਂ।
ਅਕਾਲੀ ਦਲ ਦੇ ਵਿੱਚ ਜਿਹੜਾ ਬੰਦਾ ਅਕਾਲੀ ਦਲ ਨੇ ਅੱਗੇ ਕਰਤਾ ਹਲਕੇ ਦਾ, ਉਹੀ ਰਹਿੰਦਾ। ਕੋਈ ਦੂਜੇ ਬੰਦੇ ਦੇ ਮਨ 'ਚ ਖਿਆਲ ਵੀ ਨਹੀਂ ਆਉਂਦਾ ਐਮਐਲਏ ਬਣਨ ਦਾ। ਜ਼ਿਆਦਾਤਰ ਤੁਸੀਂ ਇਹੀ ਵੇਖਿਆ, ਬਹੁਤ ਘੱਟ ਕੋਈ ਇੱਕ ਅੱਧੇ ਹਲਕੇ ਦਾ ਚਾਂਸ ਹੋਵੇ ਤਾਂ ਹੋਵੇ। ਆ ਕਾਂਗਰਸ ਦਾ ਵੇਖ ਲਓ ਬਾਈ ਜੀ, ਮੇਰੇ ਹਿਸਾਬ ਨਾਲ ਚੀਫ ਮਿਨਿਸਟਰ 6-7 ਤੁਰੇ ਫਿਰਦੇ ਆ, ਠੀਕ ਹੈ ਜੀ। ਤੇ ਮਤਲਬ ਕਿ ਹਰੇਕ ਹਲਕੇ ਦੇ ਵਿੱਚ ਇੰਨੇ ਲੀਡਰ ਪੈਦਾ ਕਰਤੇ ਵੀ ਉਹਨਾਂ ਕੋਲੇ ਉਨੀਆਂ ਟਿਕਟਾਂ ਹੈ ਨਹੀਂ। ਜੇ ਕਾਂਗਰਸ ਦੇ ਹਿਸਾਬ ਨਾਲ ਇਲੈਕਸ਼ਨ ਲੜਨਾ ਹੋਵੇ ਤਾਂ 250 ਹਲਕੇ ਚਾਹੀਦੇ ਆ, ਠੀਕ ਹੈ ਨਾ? ਹਾਂ, 117 ਦੇ ਬਦਲੇ 250 ਹਲਕੇ ਚਾਹੀਦੇ, ਫੇਰ ਜਾ ਕੇ ਲੀਡਰ ਪੂਰੇ ਆਉਣਗੇ।
117। ਹੂੰ
ਤੇ ਅਕਾਲੀ ਦਲ ਦੇ ਵਿੱਚ ਇਹ ਚੀਜ਼ ਆਏ ਆ ਵੀ ਅਕਾਲੀ ਦਲ ਅੱਜ ਕਹਦੇ ਵੀ ਹਲਕੇ 100 ਹੀ ਰਹਿਣੇ ਆ, ਤਾਂ 100 ਲੀਡਰ ਹੀ ਲੜੂਗਾ।
ਹੂੰ ਹੂੰ
ਉਹਨਾਂ 'ਚ ਕੋਈ ਐਂ ਨਹੀਂ ਕਿ ਅੱਜ ਬਾਗੀ ਹੋ ਕੇ ਕੋਈ ਐਕਸੈਪਸ਼ਨਲ ਕੇਸ ਆ ਗਿਆ ਤਾਂ ਆ ਗਿਆ।
ਹੂੰ
ਪਰ ਅਕਾਲੀ ਦਲ ਦੇ ਵਿੱਚ ਇਸ ਚੀਜ਼ ਦਾ ਡਿਸਪਲਿਨ ਅੱਜ ਵੀ ਹੈਗਾ, ਇਹ ਬੀਜੇਪੀ ਦੇ ਵਿੱਚ ਵੀ ਹੈਗਾ, ਠੀਕ ਹੈ।
ਹੂੰ ਹੂੰ
ਪਰ ਇਸ ਚੀਜ਼ ਦੇ ਵਿੱਚ aam aadmi party ਤੇ ਕਾਂਗਰਸ ਬਹੁਤ ਪਿੱਛੇ ਹੈ।
ਹੂੰ aam aadmi party ਵਾਲੇ ਤਾਂ ਕਹਿੰਦੇ ਭਮੱਕੜਾਂ ਨੂੰ ਮਖੌਲ ਹੋ ਰਿਹਾ ਅੱਜ ਕੱਲ੍ਹ, ਕਹਿੰਦੇ ਦਰੀਆਂ ਵਿਛਾਉਣ ਵਾਲੇ ਤੁਸੀਂ ਹੋ, ਜੇ ਟਿਕਟ ਦੇਣੀ ਹੈ ਉਹ ਕਾਂਗਰਸ 'ਚ ਪੱਟ ਲੈਂਦੇ ਆ।
ਉਹ ਗੱਲ ਇਹੀ ਹੈ ਨਾ ਬਾਈ ਜੀ, ਮੈਂ ਤੁਹਾਨੂੰ ਕਹਿ ਕੇ ਹਟਿਆ ਬਈ ਹਰੇਕ ਕਹਿੰਦਾ ਮੇਰਾ ਫਾਇਦਾ ਹੋ ਜੇ।
ਹੂੰ ਹੂੰ
ਬਈ ਕਿਤੇ ਨਾ ਕਿਤੇ ਜਦੋਂ ਕਾਂਗਰਸ ਦਾ ਲੀਡਰ ਜੁਆਇਨ ਕਰਾਉਂਦੇ ਆ, ਕਿਤੇ ਨਾ ਕਿਤੇ ਇਹ ਹੁੰਦਾ ਯਾਰ ਵੀ ਅਸੀਂ ਖਬਰਾਂ ਕਾਂਗਰਸ ਨੂੰ ਕਮਜ਼ੋਰ ਕਰ ਰਹੇ ਹਾਂ, ਠੀਕ ਹੈ ਜੀ, ਵੀ ਉਹਨਾਂ ਨੂੰ ਲੱਗਦਾ ਕਾਂਗਰਸ ਕਮਜ਼ੋਰ ਕਰ ਰਹੇ ਆ।
ਹੂੰ ਹੂੰ
ਉਹ ਜਿਹੜਾ ਰਲ ਕੇ ਆਇਆ ਉਹਨੂੰ ਲੱਗ ਰਿਹਾ ਖਣੀ ਮੈਂ ਤਕੜਾ ਹੋ ਰਿਹਾ, ਠੀਕ ਹੈ ਜੀ, ਇੱਧਰ ਆ ਕੇ।
ਹੂੰ
ਸੋ ਇਹ ਖਿਚੜੀ ਬਣੀ ਹੋਈ ਹੈ। ਇਹ ਸਮਝ ਕਿਸ ਦਾ ਜਿਹੜੇ ਮੁੱਢਲੇ ਕਰੈਕਟਰ ਨਾ ਭਾਜੀ, ਉਹ ਖਤਮ ਹੋ ਗਏ ਆ।
ਹੂੰ
ਉਹ ਜਿੰਨਾ ਚਿਰ ਉਸ ਚੀਜ਼ 'ਤੇ ਕੰਮ ਨਹੀਂ ਹੁੰਦਾ, ਪੰਜਾਬ 'ਚ ਕਰੈਕਟਰ ਬਿਲਡਿੰਗ 'ਤੇ ਪਿੰਡਾਂ 'ਚ ਕੰਮ ਨਹੀਂ ਹੁੰਦਾ, ਜਿੰਨਾ ਚਿਰ ਇਹਨਾਂ ਚੀਜ਼ਾਂ ਦਾ ਮਹੱਤਵ ਨਹੀਂ ਦੱਸਿਆ ਜਾਂਦਾ ਕਿ ਯਾਰ ਇੱਕ ਸਿੰਸੈਰਿਟੀ ਕੀ ਚੀਜ਼ ਹੁੰਦੀ ਹੈ, ਇਮਾਨਦਾਰੀ, ਕੱਟੜਤਾ, ਦੋਸਤੀ, ਠੀਕ ਹੈ ਨਾ, ਭਾਵਨਾ ਕੀ ਚੀਜ਼ ਹੁੰਦੀ ਹੈ।
ਹੂੰ ਹੂੰ
ਅਤੇ ਹੁਣ ਅਸੀਂ ਵੀ ਜੇ ਅਗਾਂਹ ਨੂੰ ਰਾਜਨੀਤੀ 'ਚ ਆਉਣਾ ਚਾਹੁੰਦੇ ਹਾਂ ਤਾਂ ਅਸੀਂ ਇਹ ਥੋੜ੍ਹੀ ਨਾ ਬਾਈ ਜੀ ਐਂ ਛਾਲਾਂ ਮਾਰਨਾ ਚਾਹੁੰਦੇ ਹਾਂ।
ਹੂੰ ਹੂੰ
ਅੱਜ ਦੀ ਡੇਟ 'ਚ ਅਸੀਂ ਜ਼ਰੂਰ ਸਭ ਨੂੰ ਮਿਲਦੇ ਹਾਂ, ਪਰ ਜਿੱਦਣ ਜੁਆਇਨ ਕਰ ਲਿਆ ਵੀ ਫਿਰ ਉਹ ਕਿਸੇ ਪਾਰਟੀ ਨੂੰ ਕਰੀਏ ਵੀ ਫਿਰ ਉਹਦੇ ਪ੍ਰਤੀ ਇਮਾਨਦਾਰੀ ਨਾਲ ਚੱਲਾਂਗੇ, ਠੀਕ ਹੈ ਨਾ।
ਹੂੰ ਹੂੰ ਹੂੰ
ਫਿਰ ਉਹਦੇ ਦੁੱਖ ਸਾਡੇ ਦੁੱਖ, ਫਿਰ ਉਹਦੇ ਸੁੱਖ ਸਾਡੇ ਸੁੱਖ, ਠੀਕ ਹੈ ਨਾ ਜੀ। ਅਤੇ ਫਿਰ ਇਹ ਸਮਾਂ ਦੱਸੂਗਾ ਬਾਈ ਜੀ ਕੀ ਅਗਲਾ ਸਮਾਂ ਆਉਂਦਾ।
ਹੂੰ ਬਹੁਤ ਸ਼ੁਕਰੀਆ ਜੀ।
ਧੰਨਵਾਦ ਬਾਈ ਜੀ।
ਤਾਂ ਇਹ ਸਨ ਸਾਡੇ ਨਾਲ ਨੌਜਵਾਨ, ਕਿਉਂਕਿ ਸਿਆਸੀ ਚੇਤਨ ਤੌਰ ਦੇ ਉੱਤੇ ਜੇਕਰ ਹੋਵੇ ਬੰਦਾ ਤੇ ਫਿਰ ਸਿਆਸਤ ਕਿਹੜੇ ਪਾਸੇ ਜਾਣੀ ਹੈ, ਕਿਹੜੇ ਪਾਸੇ ਤੁਰਨਾ ਹੈ, ਪਾਰਟੀ ਕਿਹੜੀ ਸਹੀ ਹੈ, ਵਿਚਾਰਧਾਰਾ ਕਿਹੜੀ ਠੀਕ ਹੈ, ਤਾਂ ਹੀ ਹਿਸਾਬ ਲਾਇਆ ਜਾ ਸਕਦਾ। ਤਾਂ rajdeep singh sandhu ਨੇ ਜਿਹੜੇ ਰੱਤਾ ਖੇੜਾ ਪੰਜਾਬ ਸਿੰਘ ਵਾਲਾ ਪਿੰਡ ਤੋਂ ਨੇ, ਸਰਪੰਚੀ ਕੀਤੀ ਹੈ, ਪਰ ਹੁਣ ਉਹ ਅੱਜ ਦੀ ਰਾਜਨੀਤੀ ਨੂੰ ਕਿਵੇਂ ਦੇਖਦੇ ਆ, ਕਿਵੇਂ ਸਮਝਦੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਇਸ ਮੁਲਾਕਾਤ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.